ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਪਹਿਲਾਂ ਤਾਂ। ਤੇ ਬਸ ਬਾਹਰ ਹੁਣੀ ਉੱਠ ਕੇ ਆਏ ਸਿੱਧੇ, ਤੇ ਦਿਨ ਵੀ ਬਹੁਤ ਚੰਗਾ। ਤੇ ਇਹਨਾਂ ਨੂੰ ਤਾਂ ਕੱਢ ਦਈਏ ਬਾਹਰ 10-20 ਮਿੰਟ, ਤੇ ਇਹਨਾਂ ਨੂੰ ਬਾਹਰ ਕੱਢ ਦਈਏ ਭਗਤਾਂ ਨੂੰ। ਪਹਿਲਾਂ ਬਿੱਲੀ ਬੁੱਲੀ ਵੇਖੀਏ ਅੰਦਰ, ਭੈਣ ਦੇ ਨਹੀਂ ਕਿਹੜੀ ਬੈਠੀ ਹੁੰਦੀ ਹੈ। ਫੋਨ ਆ ਗਿਆ ਬਈ, 1 ਮਿੰਟ ਰੁਕੋ, ਠੀਕ ਆ। ਲਓ ਬਾਬਿਓ, ਤੇ ਹੁਣ ਕੱਢ ਦਈਏ ਜਾਨਵਰ ਬਾਹਰ ਆਪਣੇ। ਤੇ ਪਹਿਲਾਂ ਬਿੱਲੀ ਬੁੱਲੀ ਵੇਖੇਗਾ, ਖੜ ਜਾ ਕਰਾਂ। ਇੱਥੇ ਅੰਦਰ ਇੱਕ ਸਮਾਨ ਪਿਆ ਕੋਈ ਬਾਹਲਾ ਯਾਰ, ਠੀਕ ਆ। ਤੇ ਡਰ ਹੀ ਡਰ ਆ ਬਿੱਲੀ ਦਾ ਵੀ ਆ ਹੋ ਸਕਦੀ ਹੈ। ਚੱਲ। ਕਿਉਂਕਿ ਬੰਦਾ ਕੀ ਮਾੜਾ ਮਾੜਾ ਉਰੇ ਪਰੇ ਹੋ ਜਾਂਦਾ ਤੇ ਇੱਥੋਂ ਨਿਕਲ ਕੀ ਇੱਥੋਂ ਬਾਹਰ ਨੂੰ ਫੜ ਲਿਆ ਇਹਨੂੰ, ਠੀਕ ਆ। ਤੇ ਇੰਨਾ ਫਿਰ ਕਰਨਾ ਪੈਂਦਾ ਆਪਾਂ ਨੂੰ ਇਹ। ਜੇ ਹੋਊਗੀ ਤਾਂ ਨਿਕਲ ਜੂ, ਭੱਜ ਜੂਗੀ। ਲੈ ਭਾਈ, ਕਰ ਦਈਏ ਪਰੇ ਇੱਟਾਂ ਉੱਟਾਂ ਆਪਣੀ ਸਾਰੀਆਂ। ਲੈ, ਕੱਢ ਦਈਏ ਬਾਹਰ ਇਹਨਾਂ ਨੂੰ। ਆਜੋ, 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 ਆਜੋ। ਆਜੋ, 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 ਆਜੋ। ਆਜੋ ਬਾਹਰ ਓਏ। ਬਾਹਰ ਕੱਢ ਲਈ ਬਾਬੇ, ਹੁਣ ਫੇਰ ਦਿਖਾਉਣੇ ਫਿਰ। ਲਓ ਵੀ ਮਿੱਤਰੋ, ਕਾਂਡ ਤੇ ਬਾਹਰ ਵੇਖੋ, ਕਰੋ ਚੈੱਕ, ਸੈੱਟ ਆ ਸਾਰੇ। ਵੇਖ ਕੇ ਦੱਸੋ ਕਰਾਂ। ਚੱਕੀ ਜਾਂਦੇ ਬਾਜਰਾ। ਉਹ ਖੰਡ ਬੈਠੀ ਮੇਰੀ ਉਹ ਸਾਹਮਣੇ ਉਸ। ਲੈ, ਤੇ ਉਹਨਾਂ ਨੂੰ ਤੋਰਾ ਫੇਰਾ ਕਰਨ ਦਿਓ ਕਰਾਂ, ਤੇ ਬਾਕੀ ਫੇਰ ਵੇਹਣੇ ਆਗੇ ਅਗਲਾ ਪ੍ਰੋਸੈਸ ਕੀ ਕਰਨਾ ਏ ਭਾਊ। ਲਓ ਬਾਬਿਓ, ਤੇ ਅੰਦਰ ਜਾ ਵੜੇ ਵੀ, ਬਾਅਦ ਚ ਬਾਹਰ ਰਹਿੰਦੇ ਨਹੀਂ ਹੁਣ ਇਹ। ਹੁਣ ਚੱਲ ਦੂਜੇ ਦਾ ਆਂਡਿਆਂ ਵਾਲੇ ਆ, ਦੋ ਵੀ ਅੰਦਰ ਵੜ ਜਾਣ ਧੱਕੇ ਨਾਲ ਹੀ। ਜਾ ਕੇ ਆਂਡਿਆਂ ਤੇ ਬਹਿ ਗਏ ਆਪਦੇ। ਤੇ ਬਸ ਹੁਣ ਰੋਟੀ ਰਾਟੀ ਉਡੀਕ ਲਈਏ, ਉਧਰ ਆਊਗੀ ਬਾਬੇ ਘਰ, ਦੂਜੇ ਘਰੋਂ, ਜਿੱਥੇ ਪਾਠ ਹੈਗਾ। ਤੇ ਬਸ ਫੇਰ ਚੱਲਾਂਗੇ, ਨੇ ਘਰ ਦੇ ਵੀ ਆਣਗੇ। ਤੇ ਇਹਨੂੰ ਜੜ ਦਈਏ ਆਪਾਂ। ਤੇ ਜਿਹੜੇ ਦਾਣੇ ਨੇ ਖਾਣੇ ਸੀ ਖਾ ਲਏ ਇਹਨਾਂ ਨੇ। ਬਸ ਇਹਨੂੰ ਲੌਕ ਲਾ ਦਈਏ, ਫੇਰ ਵੇਹਨੇ ਕੋਈ ਨਵਾਂ ਕੰਮ ਹੋਰ ਕੋਈ। ਚੱਲ ਬਾਬਿਓ ਚੱਲੀਏ ਖੇਤ ਮੁੰਡੇ ਨਾਲ, ਚੋਬਰ ਨਾਲ। ਕਿਹੜਾ ਚੋਬਰ, ਕਿਹੜਾ ਇਹ? ਚੋਬਰ ਆ ਕਹਿੰਦੇ। ਚੋਬਰ ਨੂੰ ਜਾਣ ਲਾ ਕੇ ਕਹਿੰਦੇ, ਤੀਨ ਦਰਮਾਨਾ ਵਾਲਾ ਕਹਿੰਦੇ। ਇੱਧਰ ਕਿਤੇ ਚੱਲ ਪੈਣਾ, ਇੱਧਰ ਕਿਹੜਾ ਖੇਤ ਆਪਣਾ?
ਇੱਧਰ ਵੀ ਹੈਗਾ ਟਾਕਾ
ਉਹ ਅੱਡੇ ਤੱਕ ਜਾਣਾ ਤੇ? ਕਿੰਨੇ ਕਿੱਲੇ ਉੱਥੇ?
ਉੱਥੇ 300 ਕਿੱਲਾ।
300 ਕਿੱਲਾ ਉੱਥੇ ਵੀ, 300 ਕਿੱਲਾ ਵੀ ਤਿੰਨ ਕਨਾਲਾਂ। ਠੀਕ ਹੈ। ਤੇ ਚੱਲਿਆ ਉਧਰ ਹੀ ਜਾਂਦੇ ਫਿਰ ਸਿੰਘਾਂ ਵਾਲੇ ਖੇਤ? ਸਿੰਘਾਂ ਵਾਲੇ। ਨਹੀਂ, ਉਹ ਜਿਹੜਾ ਉਧਰਲਾ ਪਰਲਾ।
ਪਰਲਾ, ਪਰਲੇ ਵੀ ਚੱਲ।
ਚੱਲ ਫਿਰ। ਚੱਲ, ਚੱਲ, ਭੱਜਿਆ ਚੱਲ। ਮੋਟਰਸਾਈਕਲ ਦੇ ਭੱਜਿਆ ਚੱਲਦਾ ਵਾ ਦਾ ਕਰਾਂ। ਆਏ ਅੰਨੇ। ਲਬਾ ਹੋਣ ਵਾਲਾ ਹੈ।
ਅਹੀਂ ਚੱਲੂ ਵੀਡੀਓ ਮੇਰੀ, ਮੈਂ ਧਰ ਲੈਣਾ ਇੱਥੇ ਕਾਪਾ ਜਦੋਂ ਵੀਡੀਓ ਦਾ। ਫਿਰ ਅਹੀਂ ਜਰਾਕੇ ਪੈਂਦੇ ਨੇ ਅਹੀਂ। ਆਹ ਕਿਹੜਾ ਹੁੰਦਾ? ਨਹੀਂ ਨਹੀਂ, ਇਹ ਖੇਮ ਕੰਪਨੀ ਹੋਰ ਆ, ਇਹ ਹੋਰ ਇਹਦਾ
<laughs> ਮੈਨੂੰ ਉਹੀ ਲੱਗਦਾ ਸੀਗਾ।
ਲੱਗਦਾ ਉਹੀ ਨਾ। ਮਹਿੰਦਰ ਲੱਗਦੇ ਫੋੜ ਜਾਵੇ ਨਾ ਗੰਦਾ ਜਿਹਾ। ਜਰਨਾ ਭਰਿਆ ਪਿਆ ਭੈਣ ਚੋਏ।
ਬਲੈਕ ਬਲੈਕ ਹੀ ਆਉਂਦਾ।
ਆਹ ਕਿਹੜਾ ਸੀ?
ਜੱਗਾ ਹੈ।
BBC London. ਖੇਤਾਂ ਦਾ ਮਾਹੌਲ ਤਾਂ ਬਹੁਤ ਵਧੀਆ ਹੈ ਤੀਨ ਦੇ।
ਯੂਕਾ ਹੋਵੇ ਕੋਠੀਆਂ ਹੀ ਹਟਾਉਣ ਬਣ ਪੈਣ ਦਾ ਖਾਣਾ।
ਹਾਂ, ਦਿੱਲੀ ਚਲੀਏ ਫਿਰ ਆਪਾਂ।
ਉਹ ਵਾਈ ਸਿਟੀ ਤੇ ਖੇਡ ਗਏ ਯਾਰ।
ਬਾਈ ਸਿਟੀ ਕਾਹਦੇ?
ਕੰਪਿਊਟਰ ਤੇ ਲਗਾਇਆ ਸੀ।
ਕੰਪਿਊਟਰ ਹੈ ਤਾਂ ਨਹੀਂ ਕੋਲੇ।
ਪਿਆ ਮੇਰੇ ਕੋਲ ਵੱਡਾ।
ਆ ਯੱਬੀ ਪਿਆ ਤੂੰ ਕੋ ਹੋ ਸਹੀ ਤੇਰਾ।
ਥੋੜਾ ਹੀ ਕੰਮ ਆ ਉਹਦਾ। ਥੋੜਾ ਹੀ ਕੰਮ ਆ ਚੱਲ।
ਥੋੜਾ ਕੀ ਹੈਗਾ?
LCD ਲਿਆਉਣ ਵਾਲੀ
ਮੇਰੇ ਭੈਣ ਦਾ ਸਮਾਨ ਅੱਧਾ ਇਸ ਪਹਿਲੇ ਹੀ ਨਹੀਂ ਗੈਲਰੀ ਵੀ ਲਿਆਉਣੀ ਕਿੱਥੇ ਨੇ।
ਗੂਗਲ CPU ਹੈਗਾ ਵਾ।
ਕੂਕਰ ਤਾਂ ਇੱਥੇ ਪਿਆ ਤੇ ਚੱਲੂ ਬਾਅਦ ਚ।
CPU ਉਹ ਇੱਥੇ ਲਿਆਵਾਂ ਉਹਦੇ ਨਾਲ।
ਆ ਇੱਥੇ ਘੰਟੇ ਦੀ ਭੰਨ ਦੇਣਗੇ ਮੇਰੇ ਹਾਲੇ।
CPU ਤੇ 4000 ਰੁਪਇਆ ਹੋਣਾ।
ਸਿਰਫ ਤੇ ਫਿਰ ਰਾਇਆ ਕੀ ਉਹ ਭੈਣ ਦਾ ਪੀਪਾ ਕੱਲਾ ਫਿਰ ਤਾਂ ਵਾਲਾ ਕੱਲਾ ਹੀ ਪੀਪਾ ਰਹੇਗਾ ਤਾਂ।
ਆ ਵੀ ਠੀਕ ਆ, ਸਬਜ਼ੀਆਂ ਵੇਚਣ ਲੱਗ ਜੀਏ ਮੰਡੀਆਂ 'ਚ ਜਾ ਕੇ।
ਸਬਜ਼ੀਆਂ ਝੋੜ ਨਹੀਂ, ਸੱਚੀ ਕੰਮ ਹੈ ਨਹੀਂ ਆਪਣੇ ਕੋਲੇ, ਸੱਚੀ ਹੀ ਕੰਮ ਹੈ ਨਹੀਂਗਾ।
ਹੂੰ। ਕਰਦੇ ਨਹੀਂ ਕੰਮ ਦਾ ਮੇਰੇ ਪਏ।
ਕਿੱਥੇ ਕੰਮ ਦੱਸ ਕੇ ਮੈਨੂੰ ਤੂੰ।
ਉਹ ਟਿੱਪਾ ਚੱਕੀ ਚੱਲ।
ਟਿੱਪਾ ਆਪਣਾ ਹੈ ਹੀ ਨਹੀਂਗਾ, ਚੱਕੀ ਕਿੱਥੋਂ ਆਪਾਂ। ਨਹੀਂ ਤੂੰ ਇੱਕ ਕੰਮ ਹੀ ਦੱਸ ਦੇ ਜਿਹੜਾ ਆਪਣੇ ਕੋਲ ਹੈ ਕਰਨ ਨੂੰ। ਜਾ ਕੇ ਤੇਰਾ ਕੰਮ ਹੈ ਕੋਈ? ਇਹ ਤਾਂ ਹੈਗਾ ਹੀ ਹੈਗਾ, ਹੋਰ ਕੰਮ ਦੱਸ ਤੂੰ। ਹੈ ਨਹੀਂ ਨਾ ਕੋਈ। ਤੇ ਫਿਰ ਆਪਾਂ ਕਰੀਏ ਕੀ ਹੁਣ ਖੇਤਾਂ 'ਚ ਦੱਸ ਕੀ ਹੈ, ਕੁਛ ਨਹੀਂ, ਕਣਕ ਖੜੀ ਹੈ, ਪਾਣੀ ਲੱਗੇ ਰਹੇ ਆ, ਖਤਮ ਹੈ, ਬਸ ਤੁਰੇ ਫਿਰਦੇ ਆਪਦੇ।
ਕਣਕ ਵਾਹ ਨਾ ਲੈ ਕੇ ਯਾਰ।
ਹੁਣ ਟਾਈਮ ਆ ਨਾ, ਦੁਬਾਰੇ ਫੇਰ ਕਣਕ ਬੀਜ ਦਈਏ।
ਹਾਂ। ਰੇ ਬਣੂਗੀ।
ਰੇ ਬੁੰਡ ਵਾੜ ਦੇਣਗੇ ਆਪਣੀ ਘਰ ਦੇ, ਇਹ ਹਾਲਿਆ ਰੇ ਬਣਾ ਹੀ ਦੇਣਗੇ ਆਪਣੀ।
ਨੀਰਾ ਵੇਚ ਦਿੰਦੇ ਆ ਪਿੰਡ ਵਾਸਤੇ।
ਨੀਰਾ ਇਹ ਗੱਲ ਹੈ ਵੀ ਸਹੀ ਹੈ, ਤੂੰ ਗਲਤ ਨਹੀਂ ਹੋ ਸਕਦਾ ਕਦੇ ਵੀ।
ਹਾਂ। ਆਪਾਂ ਮੈਂ ਤਾਂ ਉਦੋਂ ਹੀ ਕਿਹਾ ਸੀ ਆਪਾਂ ਗਲਤ ਹੈ ਨਹੀਂ।
ਘਰ ਦੇ ਗਲਤ ਹੈ, ਘਰ ਦੇ ਗਲਤ ਹੈ, ਜਿੰਨੇ ਵੀ ਗਲਤ ਹੈਗੇ।
ਹਾਂ। ਸਰੋਂ ਆ ਗਈ ਯਾਰ।
ਇਹ ਸਰੋਂ ਆਪਣੀ 300 ਕਿੱਲੇ ਚ, 300 ਕਿੱਲੇ ਚ ਸਰੋਂ ਤੁਸੀਂ ਸਰੋਂ ਇਹ ਆਉ ਰਹੀ ਇਹ ਆਹ ਸਾਹਮਣੇ ਆਹ ਦਿਸ ਗਿਆ, ਬਹੁਤ ਵਾਟ ਹੈ ਵਾਟ।
ਹਾਂ। ਵਾਟ ਹੀ ਵੱਡਾ ਦੂਰੋਂ ਦਿਸ ਹੀ ਜਾਂਦਾ।
ਲੈ ਵੀ ਆਹ ਆ ਰਿਹਾ 300 ਕਿੱਲਾ, ਬਾਹਲੀ ਵਾਟ ਤੱਕ ਇਹ ਤਾਂ ਹੋਏ।
ਉਹ ਇੱਥੋਂ ਤੱਕ।
ਉਹ ਇੱਥੇ ਤੱਕ ਹੀ ਵੀ ਹਾਂ ਓਏ ਨਹੀਂ ਪਤਾ ਲੱਗਿਆ ਕੀ ਕਹਿੰਦੇ ਸੀ ਉਹ ਤੇਰਾ ਯਾਰ।
ਹਾਂ। ਮਿੱਟੀ ਮੀਂਹ ਤਾਂ ਆਊਗਾ।
ਹਾਂ ਹਾਂ, ਸਰੋਂ ਚੰਗੀ ਐ।
ਪਿੰਡ ਹੀ ਆਉਣਾ ਏ ਬਾਬੇ ਕੱਸੀ ਪਾਣੀ ਵਾਲਾ ਹੋਏ।
ਭਾਂ ਟੱਟੀ ਵੀ ਤਾਂ ਨਾ ਹੈਗੀ ਓਏ।
ਟੱਟੀ ਵੀ ਡੁੱਬੂ ਹੋਏ।
ਟੱਟੀ ਡੱਬੂ ਹੀ ਖਾਲੀ ਚ
ਇਹ ਉੱਤੇ ਹੀ ਕਿਵੇਂ ਡੱਬੂ ਆਉਣਾ।
ਦਵਾ ਲੱਗੇ ਵਿੱਚ ਮਾਰ ਕੇ ਦੇ।
ਠੀਕ ਖੜੀ ਆ।
ਆ ਵੇਖ ਲੈਣ, ਉੱਤਰ ਕੇ ਵੇਖ ਲੈਣ ਯਾਰ। ਝੋੜ ਨਹੀਂ ਘਰੇ ਤਾਂ ਦਿਨ ਵੀ ਲੰਘਦਾ ਭੈਣ ਚੋਦ ਦਾ ਯਾਰ।
ਗੁੱਡ ਨਾ ਪਾਏਗੇ।
ਹੈ
ਗੁੱਡ ਨਾ ਪਾਏਗੇ ਬਹਿ ਕੇ ਜੇ।
ਗੁੱਡ ਤਾਂ ਪਈ ਖੜੀ ਐ, ਦੂਜੀ ਗੁੱਡ ਪਾ ਕੇ ਆਵੇਂ ਤੇ ਉਹਦੇ ਮੈਂ ਬੂਟੇ ਫੜ ਕੇ ਆਏ ਨਾ, ਕਿੱਥੋਂ ਲੰਘੇ ਆਏ ਤੇ ਭੈਣ ਦੇ ਨਾਲ ਚੜਨਾ ਇੱਧਰ ਫਿਰ।
ਐ ਲੰਘਣਾ ਪਊਗਾ। ਇੱਧਰ ਨੂੰ।
ਹਾਂ, ਉੱਤੋਂ ਦੀ ਹੋਣਾ ਪਊ ਆਪਾਂ ਨੂੰ ਤਾਂ। ਇੱਥੇ ਲੰਘੀ ਇਹਨੂੰ ਹੱਥ ਪਾ ਕੇ
ਡਿੱਗ ਡਿੱਗ ਪਾ।
ਹੈ ਪੌੜੀਆਂ ਬਾਈ ਇੱਧਰ ਹੈ ਕਿਉਂ ਹੈ ਨਹੀਂ ਫਿਰ ਭੈਣ ਚੋਦ ਦੀਆਂ।
ਕਿ ਵੇਖ ਲਈ ਬਸ?
ਬੱਲੀਆਂ ਲੱਗ ਗਈਆਂ ਹੁਣ ਤਾਂ ਬਸ।
ਨਹੀਂ ਸੈੱਟ ਆ ਹੁਣ ਤਾਂ।
ਬੱਲੀਆਂ ਲੱਗ ਗਈਆਂ।
ਬੱਲੀਆਂ ਲੱਗ ਗਈਆਂ ਸਰੋਂ ਨੂੰ, ਸਰੋਂ ਨੂੰ ਲੱਗ ਗਈਆਂ ਬੱਲੀਆਂ। ਤਾਂ ਫਿਰ ਬੈਂਕ ਮੋੜ ਆਪਣਾ। ਨਹੀਂ, ਬੈਂਕ ਤਾਂ ਚੰਗਾ ਆਪਣਾ ਤੋਰਨ ਚਾਰ।
ਇਹ ਤਾਂ ਠੀਕ ਹੈ।
ਠੀਕ ਹੈ ਨਾ? ਇਹਨਾਂ ਨਾ ਵੇਚੀਏ ਆਪਾਂ, ਇਹੀ ਵਜੂ ਆਪਾਂ ਨੂੰ ਲੱਗਦਾ।
ਟਰਾਂਸਫਾਰਮ ਨੇ ਘੈਂਟ ਕਰ ਲਾ, ਆਪਾਂ ਸਾਰੇ ਲਾ ਲੈਣੇ ਰਾਤ ਨੂੰ ਅੱਜ।
ਇਹ ਹਾਂ, ਇੱਕ ਤਾਂ ਆਹ ਹੋ ਗਿਆ। ਅੱਗੇ ਲੈ ਕੇ ਮਨਪ੍ਰੀਤ ਕਾ ਲੈ ਗਿਆ।
ਆਪਾਂ ਸਾਰੇ ਲਾ ਲੈਣੇ ਅੱਜ।
ਉਹ ਵੀ ਆਪਾਂ ਇਹਨਾਂ ਨੇ ਆਪੇ ਲਾਏ ਆ।
ਆ ਲਾਈਨ 'ਚ ਹੀ ਆ ਗਏ ਚਾਰ ਤਾਂ ਇੱਥੇ।
ਹਾਂ, 2, 3, 4 ਬਹੁਤ ਆ ਗਏ।
ਇੱਕ ਆ ਰਿਹਾ ਸੜਕ ਦੇ ਉੱਤੇ, ਉਹ ਵੇਖ।
ਕੋਲ ਹੀ ਸਰਾਣੇ। ਅੱਜ ਲਾ ਲਈਏ ਫਿਰ ਸਾਰੇ ਆਪਾਂ?
ਇੱਕ ਘੰਟਾ ਹਾਥੀ ਤੇਲ ਪਾਲ ਕੇ ਲਿਆ ਕੇ ਆਪਾਂ।
ਤੇਲ ਹੀ ਪੈਸੇ ਨਹੀਂ ਪੈਂਦੇ ਨੇ, ਕੀ ਕਰੀਏ?
ਹੈਂ?
ਪੈਸੇ ਤਾਂ ਹੈ ਨਹੀਂ ਗੇ, ਤੇਲ ਕਿੱਥੋਂ ਪਵਾਵਾਂਗੇ?
ਉਹ ਉਹਨੇ ਕੁ ਤੱਕ ਚੱਕ ਲੈਣੇ ਰਾਹ 'ਚ।
ਕਿ ਮੋਟਰਸਾਈਕਲ ਵੇਚ ਲਈ ਕਰਨੇ?
ਇਹ ਤਾਂ ਕਿਉਂ
ਇਹ ਵੇਖਣੇ ਪੈਂਦੇ ਪਰ ਨਾ ਦਿਨੇ।
ਇਹ ਰਾਤ ਨੂੰ ਮੂਹਰੇ ਲਾਵਾਂਗੇ ਹੁਣ ਕਰਦੇ
ਪਰ ਦਿਨੇ ਵੇਖਣੇ ਪੈਂਦੇ ਟਰਾਂਸਫਾਰਮ ਕਿੱਥੇ ਕਿੱਥੇ ਆ ਗਿਆ ਆਪਾਂ ਨੂੰ। ਚੈੱਕ ਕਰਕੇ ਆਏ ਹੁਣ ਆਪਾਂ ਸਾਰੇ, ਪਤਾ ਲੱਗ ਗਿਆ ਵੀ ਆਹ ਲਾਈਨ ਸਹੀ ਆ ਹੁਣ। ਸਾਰੇ ਤਾਂਬੇ ਵਾਲੇ ਹੈਗੇ। ਲਫਾਫਾ ਕਰਾ ਵੇਖੀ ਖੜਦਾ ਕਰਕੇ ਟੈਸਟਿੰਗ ਆਪਾਂ।
100 ਰੁਪਏ ਸੀਗਾ।
ਇਹ ਜਿਸੇ ਹੁਣ ਆਏ ਪੈਂਦੇ ਨੇ। ਜੇ ਮੰਨ ਲਾ ਤੀਂਦਰ ਸੋਚ, ਉਹ ਲਫਾਫਾ ਪੈਸਿਆਂ ਦਾ ਭਰਿਆ ਪਿਆ ਹੋਵੇ ਹੁਣ ਸਾਰਾ, ਹੁਣ ਮੰਨ ਲਾ ਪੰਜ
ਹਾਂ, ਤੂੰ ਰੱਖ ਲਈ।
ਮੈਂ ਤਾਂ ਰੱਖ ਹੀ ਲਊਂਗਾ। ਵੇਖੀ ਕੀ ਹੈ, ਪੈਸੇ ਪੈਸੇ ਉਹ ਦਿੱਤਾ ਕਿਉਂ ਹੈ?
ਰੇਤਾ ਭਰ ਕੇ ਟੰਗ ਦੇ ਲੱਗੇ। ਪਾਣੀ ਆ ਓਏ ਜਾਨਵਰਾਂ ਵਾਸਤੇ ਓਏ।
ਹਾਂ, ਮੂੰਹ ਮਾੜਾ ਖਿੱਚ ਕੇ ਹੋਰ ਬੰਨਣ ਵਾਲਾ। ਕਿੱਥੋਂ ਦੀ ਪੀਣਗੇ ਪਾਣੀ ਮੇਰਾ ਤਾਂ?
ਇਹ
ਓਏ ਬੁੱਧੂ, ਤੂੰ ਲਾਈ ਜਾਂਦਾ।
ਖੜਦੇ ਖੜਦੇ ਖੜਦੇ, ਉਰੇ ਆ, ਉਰੇ ਆ, ਉਰੇ ਆ, ਉਰੇ ਆ, ਹੱਥ ਨਾਲ, ਹੱਥ ਨਾਲ।
ਕਿਉਂ ਕਿ ਜਾਨਵਰਾਂ ਵਾਸਤੇ ਕਰਦਾ?
ਟੂਣਾ ਕਰਕੇ ਬੰਨਿਆ ਕੋਈ।
ਟੂਣਾ ਬਾਬੇ ਦਾ ਕੰਮ ਆ ਕਿਸੇ ਦਾ ਨਾ। ਇਹ ਜਾਨਵਰਾਂ ਵਾਸਤੇ ਪਾਣੀ ਰੱਖ ਚੱਲਦੀ ਗੱਲ। ਹੁਣ ਆਪਾਂ ਰੱਖਿਆ ਕਰਾਂਗੇ ਠੀਕ ਆ। ਆਪਾਂ ਲਿਆਉਣੇ ਉਹ ਨਹੀਂ ਹੁੰਦੇ ਆਲਣੇ ਜੇ ਗਰਮੀਆਂ 'ਚ ਡਲੇ ਕਰਨਾ।
ਐਡਾ ਡਲਾ ਭਾਲੀ ਆਰੋ ਕਰਨਾ ਪਾਣੀ।
ਡਲੇ ਨਾਲ ਤਾਂ ਹੋ ਹੀ ਜਾਊਗਾ। ਆ ਲੜੀਆਂ ਲੈ ਚੱਲ ਘਰੇ ਲੈ ਆਪਣੀਆਂ। ਦੀ ਗਲ ਚ ਪੈਣ ਨੂੰ ਬਹੁਤ ਸੋਹਣਾ ਲੱਗਿਆ।
ਮੋਟਰਸਾਈਕਲ ਤੇ ਲਾਵਾਂਗੇ ਆਪਾਂ ਇਹ।
ਲਾ ਕਰ ਮੋਟਰਸਾਈਕਲ ਦੇ ਬੰਨ ਮੂਹਰੇ। ਉਹਦਾ ਹੱਲ ਤਾਂ ਕਰ ਚੱਲ ਹੁਣ।
ਹੋਰ ਕਰਦੇ ਹਾਂ।
ਇਹ ਹੁਣ ਵੰਡ ਪੰਗੇ ਲਈ ਇਹਨੇ। ਇਹ ਗਲ ਜਾ ਪੱਟਾ ਹੋਊਗਾ ਆਵੇਗੀ
ਆਪੇ ਤੂੰ ਹੀ ਚੱਲਾਂਗੇ ਮਗਰ।
ਚੱਕੇੜਾ
ਰਾਤਾ ਬਣਾ ਦਾਂਗੇ ਇਹਦਾ।
ਜਗਰਾਤਾ। ਮੁੰਡ ਪੰਗੇ ਲਈ ਮੇਰਾ ਸਾਲਾ। ਉਹਦਾ ਹੱਲ ਕਰ ਲਫਾਫੇ ਦਾ।
ਓਏ ਕੋਲ ਕਰਤਾ।
ਉਹ ਭੈਣ ਨੇ ਚੱਕ ਕੇ ਚੜ ਜੂ ਇਹ। ਮਗਰੈਲ ਆ ਗਿਆ।
ਪਾਣੀ ਲੈਣਾ ਸੀ ਅੱਜ ਤਾਂ, ਪਾਣੀ ਲੈ ਚੱਲੇ ਆਪਾਂ।
ਪਾਣੀ ਇਹ ਦਾਰੂ ਆ ਭੈਣ।
ਹਾਂ,
ਦੇਖੀ ਕੀ ਇਹ ਚ ਵੇ
ਉਹ ਤੱਤਾ ਤੱਤਾ
ਲਫਾਫਾ ਉਹ ਨਾ ਪਰ ਕਾਲਾ
ਫਰਿੱਜ 'ਚ ਰੱਖਣ ਵਾਲਾ ਇਹ 2 ਕੁ ਦਿਨ ਠੰਡਾ ਕਰਕੇ ਟੰਗ ਕੇ ਆਉਣਾ।
ਠੰਡਾ ਜੂ ਫਿਰ। ਠੰਡਾ ਕਰਕੇ ਟੰਗ ਗਿਆ। ਨਹੀਂ ਹੁਣ ਚੱਕਿਆ ਕਹਿੰਦਾ ਮੇਰੇ ਸਾਲਿਆ ਤੂੰ ਇਹ।
ਲੈ ਚੱਲਦੇ ਨਾਲ ਤੇ ਟੰਗ ਦੇ ਉੱਥੇ।
ਇਹ ਆਪਣੇ ਕੀ ਕੰਮ ਆਊਗਾ? ਸਿੱਟ ਦੇ ਕਹਾਂ ਮੁੰਡ ਪੰਗੇ ਵੀ ਆਪਣੇ ਨਾਲ ਲਈ ਗਿਆ ਨਾ।
ਉਹ ਗਾਂ ਆਪਣੀ ਵਾਰੀ ਨਹੀਂ ਅੱਜ ਮੋਗੇ ਦੀ।
ਐ ਕਰ, ਆਹ ਦਰਖਤ ਨਹੀਂ ਇਹ। ਹਾਂ, ਛੱਡ ਦੇ ਪਾਣੀ, ਪਾਣੀ ਆ ਜਾਊਗਾ ਕੱਸੀ ਚ।
ਕੱਸੀ ਪਾਣੀ ਛੱਡ ਦਈਏ।
ਬਸ ਬੰਨ ਪਾ ਦੇ ਗਾਂਹ ਜਾ ਕੇ ਨੇ ਬੰਨ ਪਾ ਦਾ ਉਹਦਾ।
ਪੈਂਦਾ ਲੋਸ ਬੰਦ ਕਰਾ ਦੇ।
ਆ ਵੀ ਪਾਣੀ ਆ ਕੱਸੀ ਚ, ਸਿੱਟ ਤਾਂ ਉਧਰ ਪਾਣੀ ਸੀ ਲਫਾਫੇ ਚ।
ਹਾਂ,
ਤੇ ਹੁਣ ਮੰਗੋ ਚੱਲੀਏ ਕਿ ਖੇਤ ਚੱਲੀਏ?
ਉਹ ਅਗਲੇ ਪਿੰਡ ਤੇ ਚੱਲ ਗਏ।
ਉੱਥੋਂ ਦੀ ਜਾ ਕੇ ਆਏ, ਗੇੜਾ ਮਾਰ ਕੇ ਆਏ। ਭੁੱਖੇ ਮਰਦੇ ਆ ਕੇ ਦੁਕਾਨ ਤੇ ਜੀ। ਭੁੱਖੇ ਲੱਸੀ ਲੈ ਲਾ।
ਕੀ ਲੈ ਲਗੇ?
ਲੱਸੀ ਵਾਲਾ ਆਪਣਾ ਮੈਂ ਜੂਸ ਵਾਲਾ ਤਾਂ ਹੈ ਹੀ ਨਹੀਂ।
ਐ ਲੈ ਚੱਲ ਗਏ ਨਾ ਕਿ ਬਹੁਤ ਨਿਕਲ ਜਾਣਗੇ ਫਟਾਫਟ ਫਿਰ।
ਆਹ ਤੂੰ 15 ਮਿੰਟ ਚ ਪੀ, ਬੜਾ ਵੱਡਾ ਮੂੰਹ ਮੈਂ ਤਾਂ।
ਹੂੰ।
ਕੰਚ ਜੇ ਭੰਨਾ ਦੀ ਇਹ ਸਮਾਨ ਜਦੋਂ ਚੰਗਾ ਲੈ ਲਿਆ ਮੁੰਡੇ ਨੇ, ਤਾਕਤ ਆਊ ਚਲੋ। ਇਹ ਨਸ਼ਾ ਹੁੰਦਾ ਕਹਿੰਦੇ ਬਈ ਸਟਿੰਗ ਚ ਕਿੰਨਾ ਨਸ਼ਾ ਹੁੰਦਾ ਇਹ 'ਚ?
ਅਗਰੀ ਦਾ ਗੋਪੀ
ਇਹ ਕੀ ਬੋਲਦਾ ਦੇਖੀ ਤੈਨੂੰ ਇਹ?
ਉਹ ਯਾਰ।
ਗੋਪੀ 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 ਮੇਰਾ ਬਾਹਲਾ ਵਹਿ ਪੀ ਦਾ ਚੌੜ ਨਹੀਂ ਰਦਾ।
ਨਹੀਂ, ਤੁਸੀਂ ਬਲੌਗ ਬਣਾਈ ਜਾਂਦੇ ਹੋ ਨਾ?
ਨਹੀਂ, ਇਸ ਤੋਂ ਹੀ ਵੀਡੀਓ ਲਾਈ ਪਿਆ ਮੈਂ ਤਾਂ ਮਾੜੀ ਮੋਟੀ ਜੀ।
ਮਾੜੀ ਮੋਟੀ ਨਹੀਂ, ਤੁਸੀਂ ਪੂਰੇ ਉਹ ਕਰਦੇ ਹੋ ਵੀ ਅਸੀਂ ਸਟਿੰਗ ਲੈ ਕੇ ਆਏ, ਅਸੀਂ ਉਹ ਕੀਤਾ।
ਨਹੀਂ, ਸਟਿੰਗ ਤਾਂ ਉਹੀ ਨਹੀਂ ਯਾਰ, ਨਿੱਕੀ ਮੋਟੀ ਚੀਜ਼ ਥੋੜੀ ਦਿਖਾਵਾਂਗੇ ਹੁਣ।
ਐਡੀਟਿੰਗ ਕਰਦੇ ਹੋ ਤੁਸੀਂ।
ਹੂੰ, ਕਰਾਂਗੇ ਯਾਰ, ਤੂੰ ਰੋਕ ਲਿਆ।
ਤੇ ਇਹ ਚੀਜ਼ਾਂ ਵੀ ਵਿੱਚ ਪਾਈ ਫਿਰ ਜਿਹੜਾ ਤੂੰ ਬੋਲੀ ਜਾਂਦਾ ਗਾ।
ਰਿਕਾਰਡ ਹੋਈ ਜਾਂਦਾ।
ਰਿਕਾਰਡ ਹੋਈ ਸਾਰਾ ਕੁਝ।
ਠੀਕ ਹੈ, ਹੋਰ ਪੁੱਤ ਕੀ ਲੈਣਾ?
ਚੱਲ ਫਿਰ ਚੱਲ ਗਏ ਯਾਰ। ਲੈ ਵੀ ਮੁੰਡਾ ਕਾ ਖਾਣਾ ਲੱਡੂ। ਕੀ ਖਾਣੇ ਆ?
ਛੋਟਾ ਵੀ।
ਛੋਟਾ ਵੀ ਮਨ ਲੱਡੂ ਖਾਣੇ ਆ? ਕਿਹੜੇ ਖੱਟੇ ਕਿ ਲਾ ਸੰਤਰੀ ਕਿਹੜੇ ਖਾਣੇ ਆ? ਐ ਨੀ ਸੰਗਦੇ ਕੋਈ, ਮਾਰ ਦਾਂਗੇ ਅੱਧਾ ਪਿੰਡ ਅਸੀਂ ਚੱਕ ਦਾਂਗੇ।
ਲਿਆ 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 ਲਿਆ।
ਚੌੜ ਨਹੀਂ, ਬਾਲ ਨੂੰ ਸਮਾਨ ਬਹੁਤ ਲੈ ਲਿਆ ਭਾਈ। ਕੁਰਕੁਰੇ ਲੈ ਲਏ, ਲੱਡੂ ਲੈ ਲਏ। ਮੁੰਡਾ ਲੱਡੂ ਦਾ ਉਹ ਫੈਨ ਆ। ਕਿਹੜੇ ਹੁੰਦੇ ਆ ਇਹ ਲੱਡੂ? ਇਹ ਚੇਪੀ ਵਾਲੇ, ਚੇਪੀ ਵਾਲੇ ਲੱਡੂ ਇਹ ਆਪਣੇ, ਚੇਪੀ ਵਾਲੇ ਲੱਡੂ। ਛੁੱਟੀ ਅਜੇ ਹੋਈ ਨਹੀਂ ਆਈ ਨੇ ਸਾਨੂੰ ਤਾਂ ਭਾਵੇਂ ਉਹਦੀ ਆਖਦੇ ਵੀ ਇੱਥੇ ਉਹ ਕਹਿੰਦਾ ਮੈਂ ਛੇ ਸੱਤ ਗੇੜੇ ਮਾਰ ਦਿੰਦੇ ਤਾਂ ਛੁੱਟੀ ਹੋਣ ਤੋਂ ਪਹਿਲਾਂ ਪਹਿਲਾਂ। ਆਹ ਤਾਂ ਮੋੜ ਖਾਣਾ ਇੱਧਰ ਕੀ ਹੈ?
ਉਹ ਬਾਹਰ ਚੱਲ ਗਏ।
ਉਹ ਉੱਥੇ ਕੀ ਇਹ ਚੱਲੂਗਾ ਤਾਂ ਹੁਣ ਐਡਾ ਨਹੀਂ ਆਪਾਂ ਦਾਬ ਦੇ ਕਿਸੇ ਤੋਂ। ਕੋਈ ਵੀ ਕੋਈ ਲਾਗ ਕਰੀਏ ਆਪਾਂ ਬੇਫਿਕਰ ਨਹੀਂ ਕਰਦੇ ਕਿਸੇ ਦਾ ਵੀ। ਨਿਆਰਾ ਹੀ ਫਿਰ ਆਉਂਦਾ। ਯਾਹੂ
ਮੱਠੀ ਮੱਠੀ ਪਾਉਣ ਜਾਵੇ ਸੀਨਾ ਜੀ ਰੀ।
ਸੁਣਾ ਗੱਲਬਾਤ ਕੋਈ। ਉਹ ਲੈਣ ਜਾਂਦੀ ਹੈ ਬਸ।
ਹਾਂਜੀ।
ਲੈ ਹੁਣ ਥੋੜੀ ਦਾਬ ਦੇ ਦੱਸ ਲੈ, ਹੁਣ ਤਾਂ ਦਬਣ ਵਾਲੀ ਗੱਲ ਹੀ ਨਹੀਂ। ਲੱਡੂ ਜੇ ਭਾਇਆ ਫੜ ਫੁੜ ਲੈ ਯਾਰ, ਨਾ ਤਾਂ ਫੋਨ ਫੜੀਦਾ ਭੈਣ ਚੋਦ ਦਾ। ਆ ਲੈ
ਤੇ ਲੈ ਚੰਗੇ ਤੇ।
ਸਟੇ ਵੇਖ ਲੈ, ਇੱਥੇ ਟੰਬੇ ਖਾ ਲਾਂਗੇ ਆਪਾਂ ਤੋਂ। ਠੀਕ ਹੈ, ਫੇਰ ਦਿਖਾ ਦਾਂਗੇ। ਆਖਣੇ ਕੁੜੀਆਂ ਦੀ ਵੀਡੀਓ ਬਣਾਈ ਨੇ ਮੇਰੇ ਸਾਲ ਆਖਣਗੇ।
ਇਹ ਨਾ ਰੱਖ ਲੈਣਾ ਕੱਲ ਦਾ।
ਲਓ ਬਾਬਿਓ ਆ ਗਏ ਘਰੇ ਤੇ ਤੀਂਦਰ ਓਏ ਲਾਖਾਂ ਦਾ ਮਾੜਾ ਮੋਟਾ ਕੋਈ ਕਰਸਾ ਹੱਲ ਇਹਦਾ। ਹੈਪੀ ਦਾ ਹੱਲ ਕਰਕੇ ਮਾੜਾ ਮੋਟਾ ਬਿਮਾਰੀ ਦਾ।
ਹੈ ਓਏ, ਮੇਰੀ ਬਿਮਾਰੀ ਬੈਠੀ ਓਏ, ਤੈਨੂੰ ਮੈਂ ਕਹੀ ਨਾ ਓਏ। ਤਾਂ ਤੇ ਲਾਉਣਾ ਫਿਰ ਮੈਂ ਫੇਰ ਲਾਉਣੇ ਆ, ਤਾਂ ਹੱਲ ਕਰਦੇ ਆ ਬਿਮਾਰੀ ਦਾ ਆਪਾਂ। ਆ ਸਾਡੀ ਸ਼ਾਹੀ ਬਿਮਾਰੀ, ਆ ਬਿਮਾਰੀ ਬਈ ਠੀਕ ਹੈ। ਹਾਂ, ਆ ਕਰਨ ਕੀ ਹੋ ਗਿਆ ਹੈ ਬਈ? ਮੂੰਹ ਕੱਟ ਕਦੇ ਸੰਗ ਰਿਹਾ ਤੈਨੂੰ
ਮੈਨੂੰ ਸੰਗ ਲੱਗਦੀ ਆ। ਹਾਂ।
ਦੇ ਦੇ ਕੇ।
ਸੰਗ ਲੱਗਦੀ ਹੈ।
ਸੰਗ ਦੇ ਗਏ। ਪੱਠੇ ਬੈਠੇ ਆ ਜੀ, ਪੱਠੇ ਪੱਠਾ ਬੈਠੇ ਆ। ਲਓ ਭਾਈ, ਆ ਗਏ ਘਰੇ ਤੇ ਨਹਾ ਲਈਏ, ਠੀਕ ਹੈ। ਤੇ ਬਾਕੀ ਚਾਹ ਚ ਤਾਂ ਉੱਥੇ ਪੀਣੀ ਮਨਪ੍ਰੀਤ ਕੋਲੇ, ਫੇਰ ਚੱਲਾਂਗੇ। ਲਓ ਭੈਣੋ ਤੇ ਭਰਾਵੋ, ਕੰਗਾ ਡਿੱਗ ਪਿਆ। ਨਹਾ ਲਏ, ਫਰੈਸ਼ ਹੋ ਗਏ ਜਮਾਂ ਜਮਾਂ ਫਰੈਸ਼। ਤੇ ਹੁਣ ਚੱਲਦੇ ਆ ਉਧਰ ਮਨਪ੍ਰੀਤ ਕੋਲੇ ਤੇ ਵੇਹਣੇ ਆ ਚੱਲ ਕੇ। ਚਲੋ ਥੋੜਾ ਕੰਮ ਜਿਹਾ ਕਰਨਾ ਸੀ ਆਨਲਾਈਨ, ਉਹ ਨਿਬੇੜ ਦਈਏ। ਤੇ ਖੰਡਾਂ ਆਪਣੀਆਂ ਫਿਰਦੀਆਂ, ਖੰਡਾਂ ਭੁੱਖੀਆਂ ਬੈਠੀਆਂ, ਦਾਣੇ ਪਏ ਉਹਦਾ ਭੁੱਖੀਆਂ ਤੇ ਕਿਉਂ ਬੈਠੀਆਂ ਇਹ? ਦਾਣੇ ਦੂਣੇ ਤਾਂ ਹੁੰਦੇ ਇਹਨਾਂ ਕੋਲੇ, ਜਮਾਂ ਭੁੱਖੀਆਂ ਤਾਂ ਹੁੰਦੀਆਂ ਨਹੀਂ ਇਹ। ਠੀਕ ਹੈ, ਆਹ ਬੈਠੀ ਜੋੜੀ ਇੱਕ, ਪਰੇ ਬੈਠੀ ਜੋੜੀ ਆਪਣੀ। ਠੀਕ ਹੈ, ਤੁਹਾਨੂੰ ਪਤਾ ਨਹੀਂ ਸੀ, ਹੁਣ ਦੱਸਤਾ ਵਾ ਮੈਂ। ਬਣਾਵਾਂ ਵੀਡੀਓ ਵਾਹ ਹੋਈ ਲੰਮੀ ਅੱਜ ਤੋਰੇ ਫਿਰ ਕਰਕੇ। ਹੁਣ ਬੰਦ ਨਹੀਂ ਕਰਦਾ ਕੈਮਰਾ, ਕੁਛ ਹੀ ਹੋ ਜਾ ਮੈਂ। ਸਾਰਾ ਜਿੰਨਾ ਗੰਦ ਪਹਿਲਾਂ ਸਾਡੇ ਕੋਲ ਹੀ ਹੈ, ਗਾਲਾਂ ਗੂਲਾਂ ਗੰਦ ਪਹਿਲਾਂ ਸਾਰਾ ਅੱਜ ਆਹੀ ਪਾਉਣਾ ਜੀ, ਹਟਦੇ ਹੀ ਨਹੀਂ। ਬੂਟੇ ਨੂੰ ਚੱਕ ਦਿਆਂਗੇ ਜੀ। ਤੇ ਬਸ ਚੱਲਦੇ ਆਂ ਤੇ ਨੀਰਾ ਕੁਤਰਦੀ ਹੱਚ ਬਈ, ਠੀਕ ਆ, ਤੇ ਫੇਰ ਕਰਦੇ ਆਂ ਜੀ। ਲਓ ਬਈ, ਚੱਲ ਪਏ ਮਨਪ੍ਰੀਤ ਕੋਲੇ ਤੇ ਚੱਲ ਕੇ ਚੱਲ ਕਰਦੇ ਆਂ, ਕੋਈ ਗੱਲ ਹੀ ਨਹੀਂ ਆਉਂਦੀ ਹੁਣ। ਟਾਈਮ ਕੀ ਹੋਇਆ? 4:50। ਚਲੋ ਫਿਰ ਵੇਹਣੇ ਆ। ਲਓ ਬਾਬਿਓ, ਆ ਗਏ ਘਰੇ ਤੇ ਹੁਣ ਕਰਕੇ ਵੀਡੀਓ ਨਹੀਂ ਸਾਹਮਣੇ ਬਣਾ ਲਈਏ। ਕੀ ਹੈ ਤੈਨੂੰ ਕਿਉਂ ਕਹਿਣਾ? ਹਾਂ, ਕੀ ਹੈ? ਕੀ ਗੱਲ ਹੈ? ਕੀ ਹੋ ਗਿਆ ਹੈ? ਦੱਸ, ਕੋਈ ਚੱਕਰ ਹੈ ਕਿ ਹੈੱਡਫੋਨ ਲਾਉਣੇ ਆ? ਹੈੱਡਫੋਨ ਦੇਵਾਂ? ਹੈੱਡਫੋਨ ਲੈ, ਹੈੱਡਫੋਨ ਲੈ ਲੈ। ਕੀ ਹੋ ਗਿਆ? ਕੀ ਹੋ ਗਿਆ ਜੀ? ਕੋਈ ਨਹੀਂ ਪਤਾ, ਬਸ ਕੋਈ ਨਹੀਂ, ਕੋਈ ਨੀ। ਉਹਨਾਂ ਰਿੰਗੀ ਭੈਣ ਤੇ ਯਾਰ ਦੀ ਬੁੱਲੜ ਬੁੱਲੜ। ਚਲੋ ਬਾਬੇ, ਸੈੱਟ ਕਰਕੇ ਥੰਬਨੇਲ ਬਣਾਈਏ ਤੇ ਫੇਰ ਬਹਿਣੇ ਹੈਗੇ।
ਹਾਂਜੀ ਬਾਬਿਓ, ਤੇ ਚਲੋ ਉੱਠ ਗਏ ਫਿਰ ਨਾ, ਤੇ ਵੀਡੀਓ ਪਾਤੀ, ਉਹ ਦੂਜੀ ਵੀਡੀਓ ਠੋਕਤੀ ਜਿਹੜੀ ਬਣੀ ਸੀ ਮਾੜੀ ਮੋਟੀ, ਠੀਕ ਆ। ਤੇ ਬਸ ਹੁਣ ਯਾਰ ਉਹੀ ਕੱਲ੍ਹ ਵਾਲੀ ਡਿਊਟੀ ਫਿਰ। ਪਸ਼ੂ ਪਸ਼ੂ ਬੰਨੀਏ, ਲਾਈਟ ਛੱਡ ਦਈਏ ਵੱਡੀ ਆ ਤਾਂ ਚੱਲੀ ਜਾਂਦੀ ਛੋਟੀਆਂ ਦਾ, ਵੱਡੀ ਛੱਡੀਏ। ਚੱਕ ਆਹ ਸਟੂਡੀਓ ਆਪਣਾ ਕਾਇਮ। ਚਲੋ ਚਲੋ ਅੰਦਰ ਕਰਦਾ ਤੁਹਾਨੂੰ ਮੈਂ। ਤੇ ਵੀਡੀਓ ਪਾਤੀ, ਕਬੂਤਰ ਹੁਣ ਆਪਣੇ ਨੂੰ ਦਾਣੇ ਵੀ ਪਾਉਣੇ ਆ ਯਾਰ, ਠੀਕ ਆ। ਤੇ ਪਹਿਲਾਂ ਸਭ ਤੋਂ ਅੰਦਰ ਹੀ ਲਾਈਟ ਛੱਡੀ ਆਪਾਂ, ਤੇ ਮਾੜਾ ਬਾਹਰ ਭੇੜ ਦੀ ਵਾਲਾ ਤਾਂ ਕਰਦੇ ਆ ਖਰਾਬ ਬਾਹਲੀਆਂ ਪਸ਼ੂ ਯਾਰ ਇਹ। ਐਨ ਬਾਹਰ ਬੂਰ ਨੂੰ ਤੁਰ ਜਾਣ, ਮੁੜ ਕੇ ਰਾਤ ਨੂੰ ਤਾਂ ਫੜੇ ਵੀ ਨਹੀਂ ਜਾਣੇ ਭੈਣ ਦੇ ਯਾਰ ਦੇ ਇਹ। ਇਹ ਲਾਈਏ ਫਿਰ ਫਿੰਗਰਪ੍ਰਿੰਟ ਮੁੰਡਿਓ, ਠੋਕ ਦਈਏ, ਦੱਸ ਦਿਓ ਹੁਣ ਤਾਂ ਫਿੰਗਰਪ੍ਰਿੰਟ ਲਾ ਦਈਏ। ਇਹ ਲੈ ਲਾ, ਲੱਗ ਗਿਆ ਫਿਰ, ਐਂ ਲੱਗਦਾ, ਹੌਲੀ ਲੱਗਦਾ, ਐ ਗੱਲ ਨਹੀਂ ਬਣਦੀ। ਤੇ ਬੰਨ੍ਹੀਏ ਇਹਨਾਂ ਨੂੰ ਡੰਗਰਾਂ ਨੂੰ, ਫਿਰ ਡੰਗਰਾਂ ਨੂੰ ਭੱਜਣਗੇ। ਪਰ ਸਭ ਤੋਂ ਪਹਿਲਾਂ ਨਾ ਗੱਡੀ ਲੱਗੀ ਮੂਹਰੇ ਇੱਥੇ, ਸਿੱਧਾ ਦਾਣੇ ਲੌਂਕਦੀ ਆ ਚਿੱਟੀ ਵੈੜ ਜੀ ਦਾ। ਇੱਕ ਮਿੰਟ ਰੁਕ ਜਾਓ ਬਾਬੇ। ਓਏ ਹਾਏ ਹਾਏ ਹਾਏ, ਓਹ ਹੋ ਹੋ, ਚੁੰਡੀ ਭਰੀ ਗਈ ਓਏ ਭੈਣ ਦੇ ਯਾਰ ਦੀ। ਇੱਕ ਮਿੰਟ ਰੁਕ ਯਾਰ, ਪਸ਼ੂ ਪਸ਼ੂ ਬੰਨ੍ਹ ਲਈਏ ਤੇ ਫਿਰ ਕਰਦੇ ਆਪਾਂ ਤੁਹਾਡੇ ਨਾਲ ਸ਼ੇਅਰ। ਲਓ ਵੀ, ਡੰਗਰਾਂ ਵਾਲਾ ਕੰਮ ਵੀ ਨਿਬੜ ਗਿਆ, ਡੰਗਰਾਂ ਵਾਲਾ ਕੰਮ ਵੀ ਨਿਬੜ ਗਿਆ। ਕਰ ਦਈਏ ਬੰਦ ਲਾਈਟ। ਆਪਣੇ ਪੱਠੇ ਵੇਖੀਏ ਚੱਲ ਕੇ, ਉਹਨਾਂ ਨੂੰ ਪਾਈਏ ਪੱਠਿਆਂ ਨੂੰ ਦਾਣਾ, ਆਪਣੇ ਪੱਠਿਆਂ ਨੂੰ। ਹੱਥ ਧੋ ਲਈਏ ਪਹਿਲਾਂ, ਸਭ ਤੋਂ ਪਹਿਲਾਂ। ਸੰਗਲਾਂ ਦਾ ਮੁਸਕ ਜਿਹਾ ਆਉਂਦਾ ਹੋਰ ਹੀ, ਠੀਕ ਹੈ। ਵਾਸ਼ ਬੇਸਿਨ ਤੇ ਹੱਥ ਧੋ ਲਈਏ, ਵਾਸ਼ ਬੇਸਨ, ਵਾਸ਼ ਬੇਸਨ। ਚਲੋ ਵੀ ਹੱਥ ਧੋ ਲਈਏ ਤੇ ਫਿਰ ਵੀ ਨਹੀਂ। ਲਓ ਯਾਰ, ਪਾਈ ਗਰਮ ਪਾਣੀ। ਓਹੋ ਹੋ, ਲਾਈਟ ਛੱਡੀ, ਗੀਜ਼ਰ ਵਾਲਾ ਪਾਣੀ ਛੱਡਿਆ, ਆਉਂਦਾ ਠੰਡਾ ਹੀ ਲੱਗਦਾ ਭੈਣ ਦਾ। ਗੀਜ਼ਰ ਤਾਂ ਬੰਦ ਪਿਆ ਯਾਰ, ਬੰਦ ਦਾ ਪੁੱਤ। ਆਉਣ ਲੱਗ ਗਿਆ, ਆਉਣ ਲੱਗ ਗਿਆ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ। ਨਿਕਲਣ ਲੱਗ ਗਈ ਭਾਫ। ਛੇਤੀ, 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 ਛੇਤੀ ਭਰ ਦੇ, ਭਰ ਦੇ, ਭਰ ਦੇ, ਭਰ ਦੇ, ਭਰ ਦੇ, ਭਰ ਦੇ, ਭਰ ਦੇ। ਨਹਾ ਲਓ ਠੰਡੇ ਪਾਣੀ ਹੈਂਡ ਸ਼ਾਵਰ ਨਾਲ। ਚਲ ਬਹੁਤ ਹੈ, ਲਾਈਟ ਕਰੀਏ ਬੰਦ। ਸਭ ਤੋਂ ਚੱਲੀਏ ਇਹਨੂੰ ਪਾਣੀ ਪਾਈਏ ਜਾ ਕੇ ਇਹਨਾਂ ਨੂੰ, ਭਗਤਾਂ ਨੂੰ। ਤੇ ਡੰਗਰ ਡੁੰਗਰ ਬੰਨ੍ਹ ਤੇ ਸਾਰਾ ਕੰਮ ਕਲੀਅਰ ਹੈ। ਅੱਜ ਦਾ ਵਲੌਗ ਸੀ ਇਹ, ਤੇ ਕੋਈ ਓਡਾ ਖਾਸ ਨਹੀਂ ਹੁੰਦਾ, ਜਿੰਨਾ ਕੁ ਕੰਮ ਕਰੀਦਾ ਤੇ ਓਨਾ ਕੁ ਦਿਖਾ ਦਈਦਾ। ਜ਼ਿਆਦੇ ਜਲੌ ਬਣਾਉਂਦੇ ਨਹੀਂ, ਠੀਕ ਹੈ। ਤੇ ਨਾ ਹੀ ਹੱਥ ਗੱਪ ਜਾ ਵੱਜੇ, ਨਾ ਹੋਵੇ ਹੈਲੋ ਗਾਇਜ਼, ਗਾਇਜ਼ ਤਾਂ ਜਮਾ ਨਹੀਂ ਹੁੰਦਾ। ਇੱਕ ਮਿੰਟ।
ਲਓ ਭਾਈ, ਠੰਡਾ ਪਾਣੀ ਕੱਢ ਦਈਏ ਤੇ ਇਹ ਚ ਪਾ ਦਈਏ ਗਰਮ ਪਾਣੀ, ਮਿਕਸ ਜਿਹਾ ਕਰ ਦਈਏ। ਲੈ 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 ਲੈ। ਪਾਣੀ ਤਾਂ ਹੋ ਗਿਆ ਮਿਕਸ। ਦਾਣੇ ਟਰੇ ਚੱਕ ਲਈਏ, ਕਣਕ ਪਾ ਲਈਏ ਅੰਦਰੋਂ ਕਣਕ। ਕਣਕ ਨੂੰ ਜੜ ਦਈਏ, ਭੈਣ ਬਿੱਲੀ ਬੁੱਲੀ ਆ ਜੇ। ਚੱਕੋ ਬਈ, ਐਂ ਤਾਂ ਬਿੱਲੀ ਇੱਕਦਮ ਤਾਂ ਪੇਟ ਚ ਵੜਦੀ ਵੀ ਨਹੀਂ ਇਹਦੇ। ਹਾਏ ਹਾਏ, ਬਸ ਮੁੰਡਾ ਰੋਟੀ ਫੜਾ ਗਿਆ ਹੁਣੀ ਹਰੀ। ਲੈ ਵੀ। ਖੜ ਜਾ। ਲਓ ਭਾਈ, ਲਓ ਭਾਈ, ਪਾ ਦਈਏ ਬਾਜਰਾ ਵਿੱਚ ਇਹਦੇ। ਚੱਕੋ, ਚੱਕੋ, ਬਾਜਰਾ ਹੋਰ ਪਾ ਦਈਏ। ਬਾਜਰਾ ਮੈਂ ਵੱਧ ਖਵਾ ਕੇ ਰਾਜੀ ਇਹਨਾਂ ਨੂੰ। ਕਣਕ ਦਾ ਨਾਮ ਮਾਤਰ ਹੀ ਪਾਉਣਾ, ਮਤਲਬ ਬਾਜਰਾ ਵੇਖੋ ਕਿੰਨਾ ਫਿਰਦਾ ਇਹਦੇ। ਅੱਧੋਂ ਬਾਹਲਾ ਬਾਜਰਾ। ਜਾਂ ਭੁੱਖੇ ਹੋਏ ਫਿਰ ਤਾਂ ਆਣਗੇ ਥੱਲੇ ਇਹ, ਜੇ ਨਾ ਭੁੱਖੇ ਹੋਏ ਫਿਰ ਨਹੀਂ ਆਉਂਦੇ। ਆਜੋ, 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 ਆਜੋ। ਖਾ ਲਓ ਓਏ ਦਾਣੇ ਦੂਣੇ। ਤੂੰ ਖਾ ਖੰਡੇ, ਖੰਡੇ ਖਾ ਲਾ। ਸਿਰ ਤੇ ਵੀ ਟੋਪੀ ਇਹਦੇ, ਟੋਪੀ ਮਾਸਟਰ ਹੈ ਇਹ ਸਾਡਾ, ਟੋਪੀ ਮਾਸਟਰ। ਚਲੋ ਬਾਬਿਓ, ਓਕੇ ਰਿਪੋਰਟ ਇਹਨਾਂ ਦੀ। ਤੇ ਦਾਣਾ ਪਾਣੀ ਪਾਤਾ ਤੇ ਕਲੀਅਰ ਹੈ ਕੰਮ ਹੁਣ। ਜ਼ੈਡ ਸਿਕਿਉਰਿਟੀ ਵੀ ਲਾਤੀ ਤੇ ਇੱਧਰ ਸਾਡਾ ਸੁੱਟ ਦਿੰਦੇ ਆਪਾਂ ਤੇ ਇਹਨੂੰ ਕਰ ਦਈਏ ਨੇੜੇ। ऐसे करें, फिर इसको ऐसे करें, फिर इसको ऐसे करें, ठीक है। ਤੇ ਆਹ ਮੇਨ ਚੀਜ਼ ਹੈ ਸੱਬਲ। ਖੜ ਜਾ, ਸੈੱਟ ਕਰਕੇ ਲਾਉਂਦੇ ਫਿਰ। ਇਹ ਚੱਕੋ ਬਈ, ਹੁਣ ਹੱਲ ਕੇ ਦਿਖਾਵੇ। ਕੁਹਾੜਾ ਲਾਇਆ ਆਪਾਂ ਨਾਲ ਵਾੜ ਦਿਆਂਗੇ ਜੀ। ਚਲੋ ਬਾਬਿਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਵੀਡੀਓ ਵੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਠੀਕ ਹੈ। ਜ਼ਿਆਦਾ ਕੁਛ ਮੰਗਦੇ ਨਹੀਂ ਆਪਾਂ। ਇਹ ਆਪਾਂ ਆਖਿਆ ਹੈ ਬਟਨ ਬਟਨ ਬਾਹਲੀਆਂ ਗੱਲਾਂ ਨਹੀਂ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।